ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂੰ ਪਾਉਂਦੀ
ਸਿੱਧੀ ਧੂੰ ਕਾਲਜੇ ਪਾਉਂਦੀ ਸਾਹਮਣੇ ਗੋਪੀ ਏ, ਆ ਗੋਪੀ ਗੋਪੀ ਤੇ ਬੱਲ ਪਰਿਵਾਰ ਦਾ ਖਿਡਾਰੀ ਹੈ ਮੁੰਡਾ, ਚੋਟੀ ਦਾ ਰੇਡਰ ਬਣ ਗਿਆ, ਜਿਹਦੀ ਕੌਡੀ ਵਿੱਚ ਸਰਦਾਰੀ ਹੈ, ਜਿਹਦੀ ਕੌਡੀ ਵਿੱਚ ਸਰਦਾਰੀ ਹੈ।
ਗੋਪੀ ਜਿਹਦੀ ਕੌਡੀ ਵਿੱਚ ਸਰਦਾਰੀ ਹੈ। ਲਾਭ ਨੇ ਇੱਕ ਸਿਰੇ ਦਾ ਨੰਬਰ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਲਈ ਮੁੰਡਾ ਫਿਰ ਤਿਆਰ ਹੈ। ਕਾਸ਼ਦੀਪ ਸਰਪੰਚ ਜਰਮਨ ਤੇ ਹਰਜੀਤ ਪੁਰਤਗਾਲ ਹੁਣਾਂ ਦਾ, ਗੁਰਦਿਆਲ ਭਾਜੀ ਹੁਣਾਂ ਦਾ ਧੰਨਵਾਦ। ਅਗਲੀ ਕਬੱਡੀ ਸਾਹਮਣੇ ਚਾਰ ਮੱਲ ਚੋਟੀ ਦੇ, ਹੁਣ ਵੇਖਣਾ ਕੌਣ ਪੈਂਦੀ ਕਬੱਡੀ ਉੱਪਰ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਪਰ ਸਾਹਮਣੇ ਨੰਬਰ ਜਿਹੜਾ ਰੇਡਰ ਦਾ ਹੈ, ਉਧਰ ਜੂਕੇ ਵਾਲਾ ਭਰਾ ਸਾਡਾ ਹੈ। ਦੱਸੋ ਜੀ ਕਿਹੜੇ ਨਾ ਵੀਰਾਂ ਵੱਲੋਂ ਵੱਡੀ ਮਾਇਆ। ਵੇਖੋ ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ ਕਿ ਆਵੇ ਕੋਈ ਐਸਾ ਬਲੀ ਕਲੰਦਰ ਜੋ ਰੋਕੇ ਵੱਜਦੀਆਂ। ਮੈਚ ਕੰਟੀਨਿਊ ਹੋ ਗਿਆ। ਇੱਧਰ ਸਾਹਮਣੇ ਜੋਧਾ ਡਾਲੇ ਕੇ ਵਾਲਾ, ਕਿਆ ਬਾਤ ਹੈ ਵੀ ਨੌਜਵਾਨ ਹੈ। ਅੰਕ ਦੇਖਾਂਗੇ ਇਸ ਵੇਲੇ ਕਿਸ ਖਿਡਾਰੀ ਦਾ ਹੋਵੇਗਾ। ਗੋਪੀ ਦੇ ਨਾਲ ਟੱਕਰ ਹੋਵੇ ਤੇ ਆਨੰਦ ਵੱਖਰਾ ਆਵੇਗਾ। ਫਰੰਦੀਪੁਰੀਆ ਗੋਪੀ ਵੀ ਗਰਮ ਹੋ ਗਿਆ, ਆਹ ਲੱਗਾ ਕੰਨੀ ਦੇ ਉੱਪਰ, ਹੁਣ ਦੇਖਾਂਗੇ। ਆਹ ਬੱਲੇ ਬੱਲੇ, ਕਿਆ ਬਾਤ ਹੈ ਵੀ ਨੌਜਵਾਨ ਹੈ। ਸਾਹਮਣੇ ਨੰਬਰ ਦਸ ਵੀ ਰਾਜੂ ਕਿਹੜੇ ਖਿਡਾਰੀ ਦਾ
ਨੰਬਰ ਫੈਸਲਾ ਕੀ ਹੈ ਜੀ ਨੰਬਰ?
ਵਾਲਾ ਵੀਰ ਵੱਡਾ ਪਿਆਰ ਪਹੁੰਚਦਾ ਕਰਦੇ ਨੇ। ਹਾਂਜੀ ਜੋਬਨ ਜੀ,
ਅਗਲੀ ਕਬੱਡੀ ਵੇਖਣਾ ਖੇਡ ਮੈਦਾਨ ਵਿੱਚ ਜੋਬਨ ਤੇ ਜੋਧਾ, ਜੋਧਾ ਤੇ ਜੋਬਨ। ਆਹ ਵੇਖਣਾ ਨੰਬਰ ਇਹੋ ਜ਼ੋਰ ਦਾ ਗਰਾਊਂਡ ਕਲੀਅਰ ਰੱਖੀ ਆਪਾਂ। ਦੀਪ ਆ ਗਏ ਫਰੰਦੀਪੁਰੀਆ ਹੈ ਰਾਦਾ ਕਰਾਈਏ ਖੜਕਾ ਦੜਕੇ।
ਤੇ ਕਾਸ਼ ਕੈਨੇਡਾ ਵਾਲਾ ਕਹਿੰਦਾ ਤੇ ਨਾਲ ਸ਼ੇਰੇ ਵੀਰ ਹੁਣੀ ਫਰੰਦੀਪੁਰੀਆ ਗੋਪੀ ਦਾ ਜੱਫਾ ਦੋ ਹਜ਼ਾਰ ਦਾ, ਪਰ ਸਾਹਮਣੇ ਪੰਘਾਲੇ ਦਾ ਸੁੱਖ ਜੱਜ ਚੀਮੇ ਦਾ ਪੁੱਤਰ ਕੋਸ਼ਿਸ਼ ਕਰਦਾ।
ਏ ਕਬੱਡੀ ਏ ਏ ਦੀਪ ਤੇ ਸੁੱਖ, ਸੁੱਖ ਤੇ ਦੀਪ।
ਇੱਥੇ ਰੱਖ ਆ ਟੱਕਰ ਕਿੱਦਾਂ ਦੀ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਵੀ ਬਹੁਤ ਵੱਡਾ ਪਿਆਰ ਪਹੁੰਚਦਾ ਕੀਤਾ ਚੇਚੇ ਤੌਰ ਤੇ ਸਤਿਕਾਰ। ਆਹ ਸਾਹਮਣੇ ਤੇਜਪਾਲ ਦੀ ਕਬੱਡੀ, ਏ ਬੱਲੇ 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 ਬੱਲੇ, ਹੁਣ ਨਹੀਂ ਉਹ ਰੀਸਾਂ। ਇੱਕ ਪਾਸੇ ਤੇਜਪਾਲ, ਇੱਕ ਪਾਸੇ ਯੋਧਾ। ਆਉਣ ਵਾਲੇ ਸਮੇਂ ਦੇ ਵੱਡੇ ਸਟਾਰ ਭਿੜਦੇ ਆ। ਆਹ ਮੁੰਡੇ ਦਾ ਸੁਰ ਸਿੰਘ ਪਿੰਡ ਹੈ, ਰਿਤਿਕ ਇੰਗਲੈਂਡ। ਉਹ ਵੀਰਾਂ ਵੱਲੋਂ ਫਤਾਹਪੁਰੀ ਏਕਮ ਦੇ ਜਿਹੜੇ ਦੋ ਜੱਫੇ ਹੋਣਗੇ, ਉਹ ਕਹਿੰਦੇ ਤਿੰਨ ਹਜ਼ਾਰ, ਤਿੰਨ ਜੱਫੇ ਹੋਣਗੇ। ਪਰ ਆਹ ਕਬੱਡੀ ਤੋਂ ਬਾਅਦ ਗੱਲ ਕਰਦੇ। ਇਧਰ ਸੰਘਰਸ਼ ਚੋਟੀ ਦਾ, ਆਹ ਮੁੰਡਾ ਪੱਧਰੀ ਵਾਲਾ ਸੰਮੇ ਪਹਿਲਵਾਨ ਦਾ ਚੇਲਾ ਕੋਸ਼ਿਸ਼ ਕਰਦਾ, ਗੋਪੀ ਹੁਣਾਂ ਦਾ ਯਾਰ ਸ਼ੇਰਾ ਫੜ ਪਾਵੇਗਾ ਕਿ ਨਹੀਂ। ਗੱਲ ਸਮੇਂ ਦੀ, ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ। ਵੀ ਖੁਸ਼ੀ ਪਟਾਕੇ ਪੈਂਦੇ, ਇੱਕ ਪਾਸੇ ਵੱਡਾ ਮੱਲ, ਇੱਕ ਪਾਸੇ ਚੜ੍ਹਦੀ ਰੇਸ। ਕਿਆ ਬਾਤ ਵੀਰ ਜੀ, ਦਈਏ ਇੱਕ ਹਜ਼ਾਰ।
ਨੰਬਰ ਵੇਖਣਾ ਸਿਰੇ ਦਾ ਮੈਚ ਹੈ, ਮਾਇਆ ਵੀ ਵੱਡੀ ਵੰਡੀ ਆ ਰਹੀ ਹੈ। ਕੀਪਾ ਦੂਜੇ ਪਾਸੇ ਇਹ ਇਹ ਟੱਕਰ ਟੱਕਰ, ਇੱਕ ਪਾਸੇ ਕੀਪਾ ਫਰੰਦੀਪੁਰੀਆ ਹੋ ਗਿਆ ਮੂਰੇ ਲੱਗਦਾ ਯੋਰ ਵਾਹ।
ਸ਼ੀਤਾ ਮੂਰੇ ਹੋ ਗਏ, ਇਹਦਾ ਬਲੇਰ ਪਿੰਡ ਉਹ ਲੱਗਦਾ ਹੋਇਆ ਜ਼ੋਰ। ਏ ਕਬੱਡੀ ਕਬੱਡੀ, ਮੁੰਡਾ ਸਾਈਡ ਲੱਭਦਾ। ਆਹ ਰਾਇਲ ਸਪੋਰਟਸ ਕਲੱਬ ਵਾਲਿਆਂ ਦਾ ਵੱਡਾ ਮੱਲ ਹੈ, ਇਹ ਕਹਿੰਦੇ ਟੀਮ ਦੀ ਕੰਧ ਬਣ ਕੇ ਖੜਦਾ। ਸ਼ੀਤੇ ਦਾ ਜੱਫਾ
ਦੀਆਂ ਹਰਜੀਏ ਪਾਸੇ ਆਓ ਦੀਪ ਪੱਚੀ ਤੇ ਦੀਪ ਅੱਚੀ ਤੇ ਦੀਪ, ਕਬੱਡੀ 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 ਕਬੱਡੀ, ਟੱਕਰ ਚੱਲ ਰਹੀ ਹੁਣ ਸੱਜੇ ਖੱਬੇ
ਆ। ਇੱਥੇ ਰੱਖੋ, ਮੇਲੇ ਬਣਾਉਂਦਾ, ਸਿਰਾ ਕਰਾਉਂਦਾ।